ਸਰ, ਲੁਧਿਆਣਾ ਦੇ ਵਿੱਚੋਂ ਬੜਾ ਵੱਡਾ ਪਿਆਰ ਰਾਜਾ ਵੜਿੰਗ ਨੂੰ ਜਿਹੜਾ ਕਾਂਗਰਸ ਪਾਰਟੀ ਔਰ ਸਾਬਕਾ ਐਮਐਲਏ ਸੰਜੇ ਤਲਵਾੜ ਟੀਮ ਤੁਹਾਡੇ ਵੱਲੋਂ ਦਿੱਤਾ ਗਿਆ ਵਾ, ਕੀ ਕਹਿਣਾ ਚਾਹੁੰਦੇ ਆ ਜਿਹੜੇ ਲੁਧਿਆਣਾ ਵਾਸੀਆਂ ਨੇ ਇੰਨੀ ਵੱਡੀ ਲੀਡ ਦੇ ਨਾਲ ਅੱਗੇ ਲੈ ਕੇ ਆਂਦਾ?
ਪਹਿਲਾਂ ਤਾਂ ਤੁਹਾਡੇ ਚੈਨਲ ਨੂੰ, ਜਿਹੜੇ ਲੋਕਾਂ ਤੱਕ ਸਾਡਾ ਸੱਚ ਪਹੁੰਚਾਉਂਦੇ ਹੋ, ਸਾਡੀਆਂ ਗੱਲਾਂ ਪਹੁੰਚਾਉਂਦੇ ਹੋ, ਉਹਦੇ ਵਾਸਤੇ ਤੁਹਾਡਾ ਧੰਨਵਾਦ ਹੈ। ਉਸ ਤੋਂ ਬਾਅਦ ਅਸੀਂ ਜਿਹੜੇ ਲੁਧਿਆਣਾ ਵਾਸੀਆਂ ਨੇ ਆਪਣਾ ਪਿਆਰ ਦਿਖਾਇਆ ਵੋਟਾਂ ਦੇ ਵਿੱਚ, ਇੰਨੀ ਗਰਮੀ ਦੇ ਬਾਵਜੂਦ ਵੀ ਬੂਥਾਂ ਤੱਕ ਜਾਣ ਵਾਸਤੇ ਅਤੇ ਵੋਟ ਪਾਉਣ ਵਾਸਤੇ, ਮੈਂ ਉਹਨਾਂ ਦਾ ਅਤੀ ਆਭਾਰੀ ਹਾਂ। ਚਾਹੇ ਉਹ ਕਿਸੇ ਵੀ ਪਾਰਟੀ ਨੂੰ ਵੋਟ ਪਾਈਏ, ਲੇਕਿਨ ਲੋਕ ਘਰੋਂ ਨਿਕਲ ਕੇ ਆਏ ਆ, ਉਹਦੇ ਵਾਸਤੇ ਅਸੀਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਤੇ ਬਾਕੀ ਰਹਿ ਗਈ ਕਾਂਗਰਸ ਪਾਰਟੀ ਦੀ ਗੱਲ, ਅਤੇ ਕਾਂਗਰਸ ਪਾਰਟੀ ਤਾਂ ਤੁਹਾਨੂੰ ਸ਼ੁਰੂ ਤੋਂ ਪਤਾ ਵੀ ਉਹਨਾਂ ਨੇ ਸ਼ੁਰੂ ਤੋਂ 7-8 ਦਾ ਟਾਰਗੇਟ ਰੱਖ ਕੇ ਚੱਲੇ ਸੀਗੇ ਅਤੇ ਉਹਨਾਂ ਨੇ ਉਹ ਟਾਰਗੇਟ ਅਚੀਵ ਕੀਤਾ, ਜਿਹਦੇ ਵਿੱਚੋਂ ਲੁਧਿਆਣਾ ਦੀ ਸੀਟ ਜਿਹੜੀ ਹੋਟ ਸੀਟ ਮੰਨੀ ਜਾ ਰਹੀ ਸੀ ਰਾਜਾ ਵੜਿੰਗ ਜੀ ਦੀ, ਉਹਦੇ ਵਿੱਚ ਸਾਡੇ ਜਿਹੜੇ ਵੀ ਸੂਬੇ ਦੇ ਸਾਰੇ ਵਰਕਰਾਂ ਨੇ ਵੀ ਅਤੇ ਸਾਰਿਆਂ ਨੇ ਇਹਨੂੰ ਖਾਸ ਧਿਆਨ ਦਿੱਤਾ ਇਹਦੇ ਵੱਲ, ਸੀਟ ਵੱਲ।
ਲੁਧਿਆਣਾ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਗਏ ਨੇ ਸੰਜੇ ਤਲਵਾੜ ਜੀ ਦਫ਼ਤਰ ਰਾਜਾ ਵੜਿੰਗ ਜੀ, ਕਿਵੇਂ ਦੇਖਦੇ?
ਸਰ, ਉਹ ਉਹਨਾਂ ਦਾ ਇੱਕ ਵਾਧਾ ਹੈ, ਉਹਨਾਂ ਦਾ ਜਿਹੜਾ ਬੈਕਗਰਾਊਂਡ ਹੈ, ਉਹਨਾਂ ਦੀ ਬੈਕਗਰਾਊਂਡ ਦੇਖੀਏ, ਤਿੰਨ ਵਾਰੀ ਦੇ ਐਮਐਲਏ ਹੋਣਾ, ਪੰਜਾਬ ਦਾ ਪ੍ਰਧਾਨ ਹੋਣਾ ਮਾਇਨੇ ਰੱਖਦਾ। ਇੰਨੀ ਉਮਰ ਦੇ ਵਿੱਚ ਇੰਨੀ ਅਚੀਵਮੈਂਟ ਕਰਨੀ, ਇੰਨਾ ਕਰਨਾ, ਜੇ ਉਹਨਾਂ ਦੇ ਵਿੱਚ ਕੁਛ ਹੈ ਤਾਂ ਉਹੀ ਸ਼ਮਤਾ ਨੂੰ ਦੇਖਦੇ ਹੋਏ ਮਾਨਨੀਯ ਰਾਹੁਲ ਗਾਂਧੀ ਜੀ ਨੇ ਉਹਨਾਂ ਨੂੰ ਇੱਥੋਂ ਲੁਧਿਆਣੇ ਤੋਂ ਸਪੈਸ਼ਲ ਲੜਾਇਆ, ਇਹ ਕਹਿ ਕੇ ਵੀ ਨਹੀਂ, ਉਹ ਸੀਟ ਅਸੀਂ ਜਿੱਤਣੀ ਜ਼ਰੂਰੀ ਹੈ। ਕਿਉਂਕਿ ਉਹ ਜਿੱਤਣੀ ਜ਼ਰੂਰੀ ਕਿਉਂ ਹੈ? ਕਿਉਂਕਿ ਜਿਹੜਾ ਬਿੱਟੂ ਨੇ ਦਗਾ ਕੀਤਾ, ਰਵਨੀਤ ਬਿੱਟੂ ਜੀ ਨੇ ਦਗਾ ਕੀਤਾ ਪਾਰਟੀ ਨਾਲ, ਉਹਨਾਂ ਨੂੰ ਉਹਦਾ ਜਵਾਬ ਦੇਣ ਵਾਸਤੇ ਅਤੇ ਲੋਕਾਂ ਨੂੰ ਵੀ, ਲੋਕਾਂ ਦੇ ਮਨ ਦੇ ਵਿੱਚ ਜਿਹੜਾ ਆਕਰੋਸ਼ ਸੀਗਾ ਵੀ 10 ਸਾਲ ਐਮਪੀ ਰਹਿਣ ਦੇ ਬਾਵਜੂਦ ਉਹਨਾਂ ਨੇ ਜਿਹੜਾ ਉਹਨੂੰ ਪਿਆਰ ਦਿੱਤਾ ਸੀਗਾ, ਉਹਨੇ ਉਹ ਲੋਕਾਂ ਨੂੰ ਵੀ ਧੋਖਾ ਦਿੱਤਾ।
ਤੁਹਾਡੇ ਵਾਰਡ ਦੇ ਵਿੱਚ ਇੱਕ ਪ੍ਰੋਗਰਾਮ ਕਰਵਾਇਆ ਗਿਆ ਸੀਗਾ, ਰਾਜਾ ਵੜਿੰਗ ਜੀ ਔਰ ਅੰਮ੍ਰਿਤਾ ਵੜਿੰਗ ਇਕੱਠੇ ਆਏ ਸੀ। ਕੋਈ ਐਸਾ ਪ੍ਰੋਗਰਾਮ ਪਹਿਲਾਂ ਨਹੀਂ ਹੋਇਆ ਜਿਹਦੇ 'ਚ ਦੋਨੇ ਜਣੇ ਇਕੱਠੇ ਆਏ ਹੋਣ, ਤੇ ਬੜਾ ਭਰਵਾਂ ਹੁੰਗਾਰਾ ਉੱਥੋਂ ਮਿਲਿਆ ਸੀ। ਉਦੋਂ ਵੀ ਤੁਸੀਂ ਇਹੀ ਕਿਹਾ ਸੀ ਵੀ ਰਾਜਾ ਜੀ ਨੂੰ ਇਹ ਵੱਡੀ ਲੀਡ ਨਾਲ ਲੈ ਕੇ ਜਾਵਾਂਗੇ।
ਅਸੀਂ ਹੁਣ ਵੀ ਇਹੀ ਗੱਲ ਕਹਿੰਦੇ ਹਾਂ ਵੀ ਅਸੀਂ ਰਾਜਾ ਵੜਿੰਗ ਜੀ ਪਿੱਛੇ ਤਾਂ ਹੀ ਲੱਗੇ ਸੀ ਸਾਰੇ ਕਾਂਗਰਸੀ। ਹਾਲਾਂਕਿ ਅਸੀਂ ਐਮਪੀ ਸਾਹਿਬ ਪਹਿਲੇ ਬਿੱਟੂ ਜੀ ਤੋਂ ਧੋਖਾ ਖਾ ਚੁੱਕੇ ਸੀ, ਲੇਕਿਨ ਅਸੀਂ ਇਹਨਾਂ ਦੇ ਨਾਲ ਇਸ ਕਰਕੇ ਚੱਲੇ ਸੀ, ਇਹਨਾਂ ਦੀ ਜਿਹੜੀ ਬੈਕਗਰਾਊਂਡ ਦੇਖ ਕੇ ਔਰ ਇਹਨਾਂ ਦੀ ਬੁਲੰਦ ਆਵਾਜ਼ ਦੇਖ ਕੇ, ਜੋ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕੀਤਾ, ਜੋ ਬੋਲੇ ਹੈ, ਕਦੀ ਵੀ ਇਹ ਐਸਾ ਸੈਸ਼ਨ ਨਹੀਂ ਕੋਈ ਵੀ ਰਿਹਾ ਜਿਹਦੇ ਵਿੱਚ ਇਹਨਾਂ ਨੇ ਉੱਠ ਕੇ ਸਵਾਲ ਨਹੀਂ ਉਠਾਏ। ਉਹਨੂੰ ਦੇਖਦੇ ਹੋਏ ਅਸੀਂ ਇਹਨਾਂ ਦੇ ਨਾਲ ਔਰ ਇਹਨਾਂ ਦੇ ਸਾਰੇ ਜਿਹੜੇ ਪਿਆਰ ਔਰ ਇਹਨਾਂ ਦੇ ਕੰਮ ਕਰਨ ਦਾ ਤਰੀਕਾ, ਉਹ ਸਾਨੂੰ ਜਿਹੜਾ ਹੈਗਾ ਉਹ ਬਹੁਤ ਵਧੀਆ ਲੱਗਿਆ। ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਹਾਂ, ਅੱਗੇ ਵੀ ਚੱਲਦੇ ਰਵਾਂਗੇ। ਲੁਧਿਆਣੇ ਦੇ ਸਾਰੇ ਸਵਾਲ ਇਹਨਾਂ ਦੇ ਥਰੂ ਉਠਾਵਾਂਗੇ, ਇੰਡਸਟਰੀ ਵਾਸਤੇ ਵੀ। ਇੰਡਸਟਰੀ ਦਾ ਜਿਹੜਾ ਸਾਡੀ ਇੰਡਸਟਰੀ ਬੰਦ ਪਈ ਹੈ, ਜਿਹਦੇ ਲੋਕਾਂ ਦਾ, ਗਰੀਬ ਆਦਮੀਆਂ ਦਾ ਉਹਦੇ ਵਿੱਚ ਕੰਮ ਸਾਰਾ ਕਾਰੋਬਾਰ ਬੰਦ ਪਿਆ, ਉਹਦੇ ਵਾਸਤੇ ਵੀ ਅਸੀਂ ਵੱਧ ਤੋਂ ਵੱਧ ਇਹਨਾਂ ਨੂੰ ਬੇਨਤੀ ਕਰਕੇ ਉੱਤੇ ਲੋਕ ਸਭਾ ਦੇ ਵਿੱਚ ਇਹਨਾਂ ਨੂੰ ਸਵਾਲ ਉਠਾਉਣ ਦੇ ਵਾਸਤੇ ਕਵਾਂਗੇ ਤੇ ਅਸੀਂ ਆਸ ਕਰਦੇ ਹਾਂ ਵੀ ਉਠਾਉਣਗੇ ਵੀ।
ਵੜਿੰਗ ਸਾਹਿਬ ਜਿੱਦਾਂ ਮੀਟਿੰਗਾਂ ਦੇ ਵਿੱਚ ਕਹਿੰਦੇ ਸੀ ਵੀ ਲੁਧਿਆਣੇ 'ਚ ਅਸੀਂ ਹੁਣ ਘਰ ਲੈ ਲੈਣਾ, ਲੁਧਿਆਣਾ ਬਣਾ ਲੈਣਾ ਆਪਣਾ, ਤੇ ਲੁਧਿਆਣੇ 'ਚ ਹਰ ਟਾਈਮ ਅਸੀਂ ਮੌਜੂਦ ਰਵਾਂਗੇ ਹਾਜ਼ਰ, ਤੇ ਲੋਕਾਂ ਦੀਆਂ ਸਮੱਸਿਆ ਜਿਹੜੀਆਂ ਉਹਨਾਂ ਦਾ ਹੱਲ ਕਰਾਂਗੇ, ਐਵੇਂ ਹੋਊਗਾ ਜੀ?
ਦੇਖੋ ਜੀ, ਇਹ ਤਾਂ ਹੁਣ ਰਾਜਾ ਵੜਿੰਗ ਜੀ ਜਵਾਬ ਦੇ ਸਕਦੇ, ਲੇਕਿਨ ਜੋ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ, ਸਾਨੂੰ ਇਹ ਲੱਗਦਾ ਵੀ ਉਹਨਾਂ ਦਾ ਭਰੋਸਾ ਜੋ ਉਹਨਾਂ ਦੀ ਬੈਕਗਰਾਊਂਡ ਹੈ ਉਹਦੇ ਮੁਤਾਬਕ ਜੇ ਹੋਇਆ ਤਾਂ ਉਹ ਲੁਧਿਆਣੇ ਜ਼ਰੂਰ ਰਹਿਣਗੇ, ਕਿਉਂਕਿ ਉਹਨਾਂ ਨੇ ਜਿੱਥੇ ਜਿੱਥੇ ਵੀ ਗਏ ਆ ਉੱਥੇ ਉੱਥੇ ਆਪਣਾ ਘਰ ਬਣਾਇਆ ਔਰ ਲੋਕਾਂ ਨਾਲ ਬਹੁਤ ਪਿਆਰ ਹੈ। ਉਹਨਾਂ ਦੇ ਪਿੱਛੋਂ ਵੀ ਲੋਕ ਕਾਫੀ ਆਏ ਆ ਉਹਨਾਂ ਦੇ ਨਾਲ, ਇੱਥੇ ਉਹਨਾਂ ਦੀ ਮਦਦ ਕਰਨ ਵਾਸਤੇ ਆਏ ਆ, ਬੜੀ ਦੂਰੋਂ ਦੂਰੋਂ ਆਏ ਲੋਕ। ਉਹਦੇ ਪਿੱਛੇ ਹੀ ਲੋਕ ਆਉਂਦੇ ਆ ਜਿਹੜਾ ਬੰਦਾ ਆਪਣੀ ਜ਼ੁਬਾਨ ਦਾ ਪੱਕਾ ਹੋਵੇ, ਵਾਅਦੇ ਦਾ ਪੱਕਾ ਹੋਵੇ।
ਤੇ ਤੁਹਾਡੇ ਏਰੀਏ ਦੇ ਵਿੱਚੋਂ ਕਿਹੜੇ ਕਿਹੜੇ ਕੰਮ ਇੱਦਾਂ ਦੇ ਰਹਿੰਦੇ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਇਹ ਸਰਕਾਰ ਪਿਛਲੀ ਤੋਂ ਕਾਫੀ ਦੁਖੀ ਸੀਗੇ, ਲੋਕਾਂ ਨੇ ਜਿਹੜਾ ਇਹ ਵੱਡਾ ਹੁੰਗਾਰਾ ਦਿੱਤਾ ਐਤਕੀ?
ਸਾਡੇ ਤੇ ਤੁਹਾਨੂੰ ਪਤਾ ਹੀ ਹੈ, ਸਾਡੇ ਸਾਰੇ ਪ੍ਰੋਜੈਕਟ ਵੱਡੇ ਰੁਕ ਗਏ, ਐਗਜੀਬਿਸ਼ਨ ਹਾਲ ਰੁਕ ਗਿਆ, ਕਿੰਨੇ ਹੀ ਕੰਮ ਸਾਡੇ ਵਿੱਚ ਪਏ ਆ। ਸਕੂਲ ਸੀਗੇ, ਸਕੂਲ ਬਣਾਉਣੇ ਸੀ 8, ਜਿਹਦੇ 'ਚੋਂ ਇੱਕ ਬਣਾਇਆ ਵਰਤਮਾਨ ਕੋਲ, ਉਹ ਵੀ ਜਿਹੜੇ ਬਾਕੀ ਦੇ ਸਕੂਲ ਆ 8, ਅਸੀਂ ਉਹਨਾਂ ਨੂੰ ਵੀ ਕੋਸ਼ਿਸ਼ ਕਰਾਂਗੇ ਵੀ MP ਸਾਹਿਬ ਨੂੰ ਕਿਹਾ ਸੀਗਾ ਵੀ ਉਹ ਵੱਧ ਤੋਂ ਵੱਧ ਬਣਾਈਏ।
ਅੱਛਾ, ਹੋਰ ਕੀ ਕਹਿਣਾ ਚਾਹੁੰਦੇ ਆ ਆਪਣੇ ਬਾਰੇ ਤੇ ਸੰਜੇ ਤਲਵਾੜ ਜੀ ਬਾਰੇ, ਜਿੱਦਾਂ ਕਾਫੀ ਮਿਹਨਤ ਦੇ ਸਦਕਾ ਇਹ ਜਿਹੜੀ ਸੀਟ ਪਾਈ ਗਈ?
ਦੇਖੋ, MLA ਸਾਹਿਬ ਨੇ ਜਿਹੜੇ ਕੰਮ ਕੀਤੇ ਸੀ, ਹੁਣ ਸਾਰੇ ਕੰਮ ਉੱਭਰ ਕੇ ਬਾਹਰ ਆਏ ਆ ਔਰ ਸਾਰੇ ਲੋਕਾਂ ਨੂੰ ਨਜ਼ਰ ਆ ਰਹੇ ਆ। ਜਿਹੜੀ ਉਹ ਪਹਿਲੇ ਕਿਤਾਬ ਚੱਕ ਕੇ ਫਿਰਦੇ ਸੀ, ਹੁਣ ਉਹ ਕਿਤਾਬ 450 ਕਰੋੜ ਜਿਹੜਾ 4000 ਕਰੋੜ ਦਾ ਸੀਗਾ ਮਸਲਾ, ਉਹ ਪਹਿਲੇ MP ਸਾਹਿਬ ਨੇ, ਬਿੱਟੂ ਸਾਹਿਬ ਨੇ ਵੀ ਉਹਨੂੰ ਹੀ ਦਿਖਾਇਆ ਚੱਕ ਕੇ ਜੋ ਉਹਨਾਂ ਨੇ ਕੀਤਾ ਸੀ। ਲੇਕਿਨ ਉਹ ਜਿਹੜੇ ਹੁਣ ਤਲਵਾੜ ਜੀ ਦੇ ਕੰਮ ਹੈ, ਉਹ ਸਾਰੇ ਜਿਹੜੇ ਰੁਕੇ ਹੋਏ, ਤਲਵਾੜ ਜੀ ਨੇ, MP ਸਾਹਿਬ ਨੇ, ਵੜਿੰਗ ਸਾਹਿਬ ਨੇ ਬਿਲਕੁਲ ਭਰੋਸਾ ਦਿੱਤਾ ਵੀ ਉਹਨਾਂ ਦਾ ਜਿਹੜੇ ਵੀ ਵੱਡੇ ਪ੍ਰੋਜੈਕਟ ਹੈ ਉਹਨਾਂ ਵਾਸਤੇ ਉਹਨਾਂ ਦਾ ਸਾਥ ਦੇਣਗੇ, ਉਹਨਾਂ ਦੇ ਨਾਲ ਚੱਲ ਕੇ ਉਹ ਪ੍ਰੋਜੈਕਟ ਪੂਰੇ ਕਰਾਉਣਗੇ ਅਤੇ ਪੰਜਾਬ ਦੀ ਲੁਧਿਆਣੇ ਦੇ ਵਿੱਚ ਨੰਬਰ 1 ਜਿਹੜੀ ਹੈਗੀ ਹੈ ਉਹਨੂੰ ਸੀਟ ਹੈ ਉਹ ਬਣਾ ਕੇ ਲਿਆਉਣਗੇ।
ਕਿਵੇਂ ਦੇਖਦੇ ਆ, ਕਹਿੰਦੇ ਕਾਮਯਾਬ ਇਨਸਾਨ ਦੇ ਪਿੱਛੇ ਇੱਕ ਔਰਤ ਦਾ ਹੱਥ ਦਾ ਹੁੰਦਾ, ਤੇ ਰਾਜਾ ਵੜਿੰਗ ਜੀ ਨਾਲ ਅੰਮ੍ਰਿਤਾ ਵੜਿੰਗ ਜੀ ਨੇ ਪੂਰਾ ਰੋਲ ਨਿਭਾਇਆ ਤੇ ਨਾਲ ਬੇਟੀ ਨੇ ਸਾਥ ਦਿੱਤਾ।
ਇੱਦਾਂ ਹੈਗਾ ਜੀ, ਇਹ ਸਾਰੀਆਂ ਗੱਲਾਂ ਤਾਂ ਹੈ ਲੋਕ ਦੇ ਵਿੱਚ, ਜੇ ਕਿਸੇ ਦੇ ਵਿੱਚ ਕੋਈ ਸ਼ਮਤਾ ਹੁੰਦੀ ਹੈ ਤਾਂ ਹੀ ਉਹਦੇ ਪਿੱਛੇ ਕੋਈ ਵੀ ਬੈਕਗਰਾਊਂਡ ਚੀਜ਼ ਕੰਮ ਕਰਦੀ ਹੈ, ਜੇ ਅੱਗੇ ਕੰਮ ਕਰਨ ਵਾਲਾ ਬੰਦਾ ਵੀ ਹੋਵੇ। ਇਹਦੇ 'ਚ ਕੋਈ ਸ਼ੱਕ ਨਹੀਂ, ਅੰਮ੍ਰਿਤਾ ਜੀ ਬਹੁਤ ਵਧੀਆ ਵਕਤਾ ਵੀ ਨੇ ਔਰ ਬਹੁਤ ਵਧੀਆ ਇਨਸਾਨ ਵੀ ਨੇ। ਪਹਿਲੇ ਤਾਂ ਸਾਰਿਆਂ ਨਾਲੋਂ ਪਹਿਲੇ ਵਧੀਆ ਇਨਸਾਨ ਨੇ। ਉਹ ਤਾਂ ਹੀ ਖੜ੍ਹੇ ਨੇ ਜੇ ਕੋਈ ਬੰਦਾ ਅੱਗੇ ਇਸ ਲਾਇਕ ਹੋਵੇ ਬਣਨ ਦੇ, ਉਹਦੇ ਪਿੱਛੇ ਕੋਈ ਖੜ੍ਹਦਾ ਅਤੇ ਉਹ ਤਾਂ ਬੰਦਾ ਲਾਇਕ, ਇਸ ਲਾਇਕ ਬਣਦਾ। ਅਤੇ ਅਸੀਂ ਇਹ ਸਮਝਦੇ ਹਾਂ ਵੀ ਦੋਨੋਂ ਹੀ ਕੰਮ ਦੇ ਬਹੁਤ ਵਧੀਆ ਬੰਦੇ ਨੇ, ਗੱਲ ਦੇ ਬਹੁਤ ਵਧੀਆ ਬੰਦੇ ਨੇ ਔਰ ਅਸੀਂ ਇਹਨਾਂ ਦੇ ਬੱਚਿਆਂ ਦੀ, ਬਿਟੀਆਂ ਨੇ ਵੀ ਬਹੁਤ ਵਧੀਆ ਕੰਮ ਕੀਤਾ।
ਰਾਜਾ ਵੜਿੰਗ ਜੀ ਕਹਿੰਦੇ 25 ਸਾਲ ਦੀ ਉਮਰ 'ਚ ਕੁੜੀ ਨੂੰ ਵੀ ਸਿਆਸਤ ਵਿੱਚ ਲੈ ਕੇ ਆਉਣਾ ਅੱਗੇ ਜਾ ਕੇ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਇਹ ਤਾਂ ਰਾਜਾ ਵੜਿੰਗ ਜੀ ਦੱਸ ਸਕਦੇ ਜਾਂ ਉਹਨਾਂ ਦੀ ਲੜਕੀ ਦੱਸ ਸਕਦੀ, ਉਹਦੇ ਬਾਰੇ ਪਰਸਨਲ ਮੈਂ ਕੋਈ ਵੀ ਕਮੈਂਟ ਆਪਣੇ ਵੱਲੋਂ ਨਹੀਂ ਦੇਣਾ ਚਾਹੁੰਦਾ। ਇਹ ਉਹਨਾਂ ਦੀ ਪਰਿਵਾਰ ਦੀ ਜਾਂ ਉਹਨਾਂ ਦੀ ਮਰਜ਼ੀ ਹੈ।
ਜਿਵੇਂ ਕਿ ਤੁਸੀਂ ਦੇਖਦੇ ਹੋ, ਇਸ ਟਾਈਮ ਦੀਆਂ ਚੋਣਾਂ ਦੇ ਵਿੱਚ ਰਾਜਾ ਸਾਹਿਬ ਦੀ ਬੇਟੀ ਨੇ ਉਹਨਾਂ ਦਾ ਬਹੁਤ ਹੀ ਜ਼ਿਆਦਾ ਸਾਥ ਦਿੱਤਾ, ਉਸ ਚੀਜ਼ ਨੂੰ ਲੈ ਕੇ ਕੀ ਦੇਖਦੇ ਹੋ, ਕਿੱਦਾਂ ਕੀ ਕਹਿਣਾ
ਦੇਖੋ, ਰਾਜਨੀਤਿਕ ਪਰਿਵਾਰ ਜਿਹੜੇ ਵੀ ਹੈਗੇ ਨੇ, ਹੁਣ ਸਾਡੇ ਪਰਿਵਾਰ ਦੇ ਵਿੱਚ ਹੈ, ਸਾਡੇ ਪਰਿਵਾਰ ਦੇ ਵਿੱਚ ਵੀ ਉਹਨਾਂ ਨੂੰ ਪਤਾ ਦਿਨ ਰਾਤ ਜਿਹੜਾ ਅਸੀਂ ਕੰਮ ਕਰਦੇ ਹਾਂ ਜਾਂ ਜਿੱਦਾਂ ਜਾਂਦੇ ਹਾਂ ਆਉਂਦੇ ਹਾਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਹੁਣ ਇਹ ਮੁੱਢਲੀ ਹੋ ਗਈਆਂ। ਪਰਿਵਾਰ ਤਾਂ ਚੱਲਦੇ ਆ, ਲੇਕਿਨ ਇਹ ਅੱਗੇ ਜਾ ਕੇ ਮੁਸ਼ਕਿਲਾਂ ਆਉਂਦੀਆਂ ਇਹਨਾਂ ਗੱਲਾਂ ਦੀਆਂ ਵੀ ਪਰਿਵਾਰਵਾਦ ਹੋ ਗਿਆ, ਉਹਦੀ ਜਗ੍ਹਾ 'ਤੇ ਉਹਨੂੰ ਸੀਟ ਮਿਲ ਗਈ। ਰਾਜਨੀਤੀ ਇਕੱਲੀ ਇਹ ਨਹੀਂ ਹੈ ਵੀ ਕਿਸੇ ਨੇ MP ਬਣਨਾ ਜਾਂ MLA ਬਣਨਾ। ਰਾਜਨੀਤੀ ਦਾ ਮਤਲਬ ਇਹ ਹੁੰਦਾ ਵੀ ਸਮਾਜ ਦੀ ਸੇਵਾ ਕਰਨੀ ਹੈ, ਕਿਸੇ ਵੀ ਪਾਰਟੀ ਦੇ ਵਿੱਚ ਰਹਿ ਕੇ ਕੀਤੀ ਜਾ ਸਕਦੀ ਹੈ। ਉਹਦੇ ਵਿੱਚ ਬਾਅਦ ਵਿੱਚ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਵੀ ਇਹ ਸੀਟ ਇਹਨੂੰ ਦੇ ਦਿਓ ਜਾਂ ਉਹਨੂੰ ਦੇ ਦਿਓ। ਸੇਵਾ ਵਾਸਤੇ ਹਰੇਕ ਆ ਸਕਦਾ, ਪਰਿਵਾਰ ਦਾ ਕੋਈ ਵੀ ਬੰਦਾ। ਬੜੀ ਫੀਲਡ ਆ ਰਾਜਨੀਤੀ ਦੇ ਵਿੱਚ ਕੰਮ ਕਰਨ ਦੀ, ਕੋਈ ਜ਼ਰੂਰੀ ਨਹੀਂ MLA, MP ਜਾਂ ਕੌਂਸਲਰ ਹੀ ਹੈਗੀ ਹੈ। ਇਸ ਤੋਂ ਇਲਾਵਾ ਵੀ ਰਾਜਨੀਤੀ ਦੇ ਵਿੱਚ ਬਹੁਤ ਕੁਛ ਹੈ।
ਰਾਜਾ ਜੀ ਜਿੱਦਾਂ ਵਾਰਡਾਂ ਦੇ ਵਿੱਚ ਪਹਿਲਾਂ ਆ ਕੇ ਗਿਆ, ਦੁਬਾਰਾ ਵੀ ਆਉਣਗੇ ਇੱਕ ਵਾਰੀ?
ਉਹਨਾਂ ਨੇ ਸਾਨੂੰ ਵਾਅਦਾ ਕੀਤਾ ਵੀ ਹਰ ਵਾਰਡ ਦੇ ਵਿੱਚ ਜਿਹੜੇ ਵੀ ਬੂਥ 'ਤੇ ਬੰਦੇ ਬੈਠੇ ਸੀ, ਉਹਨਾਂ ਨੂੰ ਮਿਲਣ ਵਾਸਤੇ ਮੈਂ ਆਊਂਗਾ। ਹਰ ਵਾਰਡ ਦੇ ਅਲੱਗ, 19 ਵਾਰਡ ਜਿਹੜੇ ਈਸਟ ਦੇ ਹੈਗੇ, ਉਹਨਾਂ ਦੇ ਵਿੱਚ ਵਾਰੋ ਵਾਰੀ ਆਉਣਗੇ ਅਤੇ ਸਾਰੇ ਬੰਦਿਆਂ ਨੂੰ ਮਿਲਣਗੇ, ਵਰਕਰਾਂ ਨੂੰ ਮਿਲ ਕੇ ਜਾਣਗੇ। ਉਹਨਾਂ ਦਾ ਵਾਅਦਾ ਸੀ, ਉਹ ਵਾਅਦਾ ਹੁਣ ਵੀ ਉਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਟਿੱਬਾ ਰੋਡ 'ਤੇ, ਉਹਦੇ ਵਿੱਚ ਉਹਨਾਂ ਨੇ ਯਕੀਨ ਦਿਵਾਇਆ ਵੀ ਮੈਂ ਇੱਕ ਇੱਕ ਵਾਰਡ ਦੇ ਵਿੱਚ ਆ ਕੇ ਵਰਕਰਾਂ ਨੂੰ ਮਿਲ ਕੇ ਜਾਊਂਗਾ।
ਕੀ ਮੈਸੇਜ ਹੈ ਲਾਸਟ ਵਿੱਚ, ਜਿਹੜੇ ਵੋਟਰਾਂ ਨੇ ਇੰਨਾ ਪਿਆਰ ਦਿੱਤਾ ਲੁਧਿਆਣਾ ਵਾਸੀਆਂ ਨੂੰ?
ਸਾਰੇ ਵੋਟਰਾਂ ਨੂੰ ਬਹੁਤ ਬਹੁਤ ਧੰਨਵਾਦ। ਜਿੱਦਾਂ ਮੈਂ ਪਹਿਲੇ ਕਿਹਾ, ਬਹੁਤ ਗਰਮੀ ਦੇ ਵਿੱਚ ਉਹਨਾਂ ਨੇ ਵੋਟਾਂ ਪਾਈਆਂ, ਕਾਂਗਰਸ 'ਤੇ ਜੋ ਵਿਸ਼ਵਾਸ ਜਤਾਇਆ, ਜੋ ਈਸਟ ਦੇ ਵਿੱਚ MLA ਸੰਜੇ ਤਲਵਾੜ ਜੀ ਦੇ ਕੀਤੇ ਕੰਮਾਂ ਨੂੰ, ਜਿਹੜਾ ਉਹ ਇੱਥੇ ਝਾੜੂ ਦਾ ਜਿਹੜਾ ਜ਼ੋਰ ਸੀਗਾ, ਪਹਿਲੇ 63,000 ਸੀਗਾ, ਜਿਹੜਾ 23,000 'ਤੇ ਰਹਿ ਗਿਆ, ਉਹਨੂੰ ਦੇਖਦੇ ਹੋਏ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਕੀ ਹੈ। ਅਤੇ ਉਹ ਜਿਹੜਾ ਸੰਜੇ ਤਲਵਾੜ ਜੀ ਨੂੰ ਪਿਆਰ ਦੁਬਾਰਾ ਮਿਲਿਆ, ਉਹਨਾਂ ਦੇ ਕੀਤੇ ਕੰਮਾਂ ਕਰਕੇ ਮਿਲਿਆ। ਅਤੇ ਮੈਂ ਬੇਨਤੀ ਵੀ ਕਰਦਾ ਵੀ ਅੱਗੋਂ ਵੀ ਤੁਸੀਂ ਇਹ ਜ਼ਰੂਰ ਰੱਖੋ ਵੀ ਜਿਹੜੀ ਕਾਂਗਰਸ ਸਰਕਾਰ ਹੈ, ਉਹੀ ਗਰੀਬਾਂ ਦੇ ਬਾਰੇ ਜਾਂ ਮਜ਼ਲੂਮਾਂ ਦੇ ਬਾਰੇ ਸਿਰਫ ਉਹੀ ਸੋਚ ਸਕਦੀ ਹੈ, ਉਹੀ ਉਹਦੇ ਜਿਹੜੇ ਕੰਮ ਹੈ ਸਮਾਜਿਕ ਜਿਹੜੇ ਹੈਗੇ ਆ ਤਾਣੇ ਬਾਣੇ ਦੇ ਸਹੀ ਕਰ ਸਕਦੀ ਹੈ। ਹੋਰ ਦੂਜੀਆਂ ਪਾਰਟੀਆਂ ਸਿਰਫ ਝੂਠ ਬੋਲਦੀਆਂ, ਲਾਰੇ ਲਾਉਂਦੀਆਂ, ਅਤੇ ਮੈਂ ਕਹਿੰਦਾ ਇਹਨਾਂ ਤੋਂ ਬਚੋ। ਅਤੇ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਮੈਂ ਤੁਹਾਡਾ ਇਸ ਵਾਸਤੇ, ਵੋਟ ਪਾਉਣ ਵਾਸਤੇ ਵੀ ਅਤੇ MP ਸਾਹਿਬ ਜਿਤਾਉਣ ਵਾਸਤੇ।
ਠੀਕ ਹੈ।